ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪਹਾੜਾਂ ਦੇ ਵਿੱਚ ਹੋ ਰਹੀ ਬਰਫ਼ਬਾਰੀ ਦਾ ਅਸਰ ਹੁਣ ਮੈਦਾਨੀ ਇਲਾਕਿਆਂ 'ਚ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਜੇ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਪੰਜਾਬ ਦੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਧੁੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਸਰਦੀ ਦੇ ਮੌਸਮ ਦੀ ਪਹਿਲੀ ਜਿਹੜੀ ਧੁੰਦ ਹੈ ਜਲੰਧਰ ਦੇ ਵਿੱਚ ਪਈ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਧੁੰਦ ਦੇ ਨਾਲ ਜਿਹੜੀ ਇਹ ਚਾਦਰ ਢਕੀ ਹੋਈ ਨਜ਼ਰ ਆ ਰਹੀ ਹੈ ਸ਼ਹਿਰ ਦੇ ਉੱਤੇ ਤੇ ਇਲਾਕਿਆਂ ਦੇ ਵਿੱਚ, ਚਾਹੇ ਸ਼ਹਿਰ ਦੇ ਹੋਣ ਚਾਹੇ ਬਾਹਰ ਦੇ ਹੋਣ, ਉੱਥੇ ਵੀ ਧੁੰਦ ਨਜ਼ਰ ਆ ਰਹੀ ਹੈ। ਨੌ ਵਜੇ ਦਾ ਸਵੇਰ ਦਾ ਟਾਈਮ ਹੋ ਚੁੱਕਾ ਹੈ, ਲੇਕਿਨ ਧੁੰਦ ਕਾਰਨ ਜਿਹੜੀ ਆਵਾਜਾਈ ਹੈ ਉਹਨੂੰ ਵੀ ਫਰਕ ਪੈ ਰਿਹਾ ਹੈ। ਲੋਕ ਹਾਲਾਂਕਿ ਲਾਈਟਾਂ ਜਲਾ ਕੇ ਆ ਰਹੇ ਨੇ, ਦੇਖ ਸਕਦੇ ਹੋ ਕਿ ਲਾਈਟਾਂ ਔਨ ਕੀਤੀਆਂ ਗਈਆਂ ਨੇ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਜਾਵੇ। ਤੇ ਉੱਥੇ ਹੀ ਜੇ ਗੱਲ ਕੀਤੀ ਜਾਵੇ ਤਾਂ ਸਰਦੀ ਤੋਂ ਬਚਣ ਲਈ ਜਿੱਥੇ ਲੋਕ ਗਰਮ ਕੱਪੜਿਆਂ ਦਾ ਸਹਾਰਾ ਲੈ ਰਹੇ ਨੇ ਤੇ ਉੱਥੇ ਹੀ ਜਿਹੜਾ ਅੱਗ ਵੀ ਸੇਕ ਰਹੇ ਨੇ, ਹੱਥ ਸੇਕ ਰਹੇ ਨੇ ਕਿ ਤਾਂ ਕਿ ਉਹਨਾਂ ਨੂੰ ਗਰਮੀ ਜਿਹੜੀ ਮਿਲ ਪਾਵੇ ਇਸ ਕੜਾਕੇ ਦੀ ਠੰਡ ਤੋਂ, ਕਿਉਂਕਿ ਜਿਹੜੀ ਅੱਜ ਧੁੰਦ ਪਈ ਹੈ ਜਲੰਧਰ ਦੇ ਵਿੱਚ ਉਸ ਨਾਲ ਟੈਂਪਰੇਚਰ 'ਚ ਗਿਰਾਵਟ ਆਈ ਹੈ ਔਰ ਗਿਰਾਵਟ ਕਰਕੇ ਜਿਹੜਾ ਸਰਦੀ ਵੱਧ ਗਈ ਹੈ ਤੇ ਲੋਕ ਹੁਣ ਇੱਥੇ ਦੇਖ ਸਕਦੇ ਹੋ ਅੱਗ ਬਾਲ ਕੇ ਹੱਥ ਸੇਕ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਇਸ ਸਰਦੀ ਨੂੰ। ਭਾਜੀ, ਕੀ ਨਾਮ ਹੈ ਤੁਹਾਡਾ?
ਭਾਈ ਗੁਰਪ੍ਰੀਤ ਭਾਈ ਨਾ।
ਗੁਰਪ੍ਰੀਤ ਜੀ, ਅੱਜ ਜਲੰਧਰ ਧੁੰਦ ਪਈ ਆ ਔਰ ਜਿਵੇਂ ਮੌਸਮ ਇਸ ਸਮੇਂ ਸੂਰਜ ਚੜ੍ਹ ਜਾਂਦਾ ਹੈਗਾ, ਲੇਕਿਨ ਅੱਜ ਸੂਰਜ ਨਜ਼ਰ ਨਹੀਂ ਆ ਰਿਹਾ, ਅੱਜ ਸਿਰਫ ਧੁੰਦ ਹੀ ਧੁੰਦ ਨਜ਼ਰ ਆ ਰਹੀ ਹੈ। ਕਿਵੇਂ ਦੇਖ ਰਹੇ ਹੋ ਕਿ ਟੈਂਪਰੇਚਰ 'ਚ ਗਿਰਾਵਟ ਆਉਣ ਕਾਰਨ ਲੋਕਾਂ ਨੂੰ ਹੁਣ ਕਿਵੇਂ ਬਚਾਅ ਕਰਨਾ ਪਏਗਾ?
ਭਾਈ ਹੁਣ ਬਸ ਆਪਣੇ ਮੋਟੇ ਕੱਪੜੇ ਪਾ ਕੇ ਰੱਖਿਓ, ਆਪਣਾ ਜਿਹੜੀ ਕੇਅਰ ਤੁਸੀਂ ਕਰ ਸਕਦੇ ਹੋ ਉਨੀ ਕੇਅਰ ਕਰੋ, ਚੰਗਾ ਖਾਣਾ ਪਾਣੀ ਪੀਓ, ਇਹੀ ਕਹਿ ਸਕਦੇ ਹਾਂ ਅਸੀਂ।
ਤੇ ਅੱਗ ਬਾਲੀ ਗਈ ਹੈ ਤੁਹਾਡੇ ਵੱਲੋਂ, ਆ ਹੱਥ ਸੇਕੇ ਜਾ ਰਹੇ ਨੇ, ਹੋਰ ਵੀ ਲੋਕ ਬੈਠੇ ਹੋਏ ਨੇ ਤੇ ਲੱਗ ਰਿਹਾ ਕਿ ਹੁਣ ਅੱਗ ਦਾ ਸਹਾਰਾ ਹੀ ਲੈਣਾ ਪਏਗਾ।
ਭਾਜੀ ਮੈਂ ਗੱਡੀ 'ਚ ਬੈਠਾ ਸੀਗਾ, ਮੈਂ ਗੱਡੀ 'ਚ ਬੈਠੇ ਤੇ ਮੇਰੇ ਹੱਥ ਪੈਰ ਸੁੰਗੜ ਗਏ ਸੀਗੇ। ਮੈਂ ਹੀਟਰ ਔਨ ਕੀਤਾ, ਹੀਟਰ ਨਾ ਚੱਲਿਆ, ਮੁੜ ਕੇ ਮੈਂ ਕਿਹਾ ਚਲੋ ਦੇਖਿਆ ਭਾਜੀ ਹੁਣੀ ਅੱਗ ਬਾਲ ਕੇ ਬੈਠੇ ਆ, ਹੁਣ ਅੱਗ ਮੂਹਰੇ ਬੈਠਾ ਤਾਂ ਆ ਕੇ ਥੋੜਾ ਸਕੂਨ ਮਿਲਿਆ, ਨਹੀਂ ਤਾਂ ਮੇਰੇ ਐਨ ਸੁੰਨ ਹੋ ਗਏ ਸੀ ਹੱਥ ਪੈਰ। ਇੰਨੀ ਠੰਡ ਆ।
ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਦਾਂ ਦਾ ਹੀ ਹੁਣ ਅਸਰ ਦੇਖਣ ਨੂੰ ਮਿਲੇਗਾ?
ਲੱਗ ਤੇ ਜੀ ਪੂਰਾ ਰਿਹਾ ਕਿ ਇਹੀ ਹਾਲ ਹੀ ਹੁਣ ਰਹਿਣਾ, ਕਿਉਂਕਿ ਜਿਸ ਹਿਸਾਬ ਨਾਲ ਟੈਂਪਰੇਚਰ ਕੱਲ੍ਹ ਥੋੜਾ ਘੱਟ ਸੀਗਾ, ਰਾਤੀ ਠੰਡ ਜ਼ਿਆਦਾ ਹੋਈ ਸੀਗੀ, ਸਵੇਰੇ ਤਾਂ ਬਿਲਕੁਲ ਕੁਝ ਦਿਖ ਨਹੀਂ ਸੀ ਰਿਹਾ।
ਹਾਂ,
ਠੀਕ ਹੈ, ਹੁਣ ਥੋੜੀ ਥੋੜੀ ਵਿਜ਼ੀਬਿਲਟੀ ਹੋਈ ਹੈ, ਪਹਿਲੇ ਤਾਂ ਬਿਲਕੁਲ ਜ਼ੀਰੋ ਸੀਗਾ ਕੰਮ, ਹੁਣ ਪਰ ਥੋੜਾ ਬੈਟਰ ਲੱਗ ਰਿਹਾ ਤਾਂ ਬਹਿ ਕੇ।
ਪਰ ਹਜੇ ਵੀ ਜਿਹੜਾ ਟਾਈਮ ਨੌ ਤੋਂ ਉੱਪਰ ਹੋ ਗਿਆ, ਲੇਕਿਨ ਹਜੇ ਵੀ ਜਿਹੜੀ ਧੁੰਦ ਜ਼ਰੂਰ ਹੈ ਵਧੀ ਪਈ ਹੈ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕਿਉਂਕਿ ਤੁਸੀਂ ਖੁਦ ਜਿਹੜਾ ਗੱਡੀ ਡਰਾਈਵ ਕਰਦੇ ਹੋ, ਚਲਾਉਂਦੇ ਹੋ, ਤੇ ਕਿਵੇਂ ਦੇਖਦੇ ਹੋ, ਕਿਵੇਂ ਬਚਾਅ ਕਰਨਾ ਪਏਗਾ?
ਭਾਈ ਬਸ ਇਹੀ ਕਹਿ ਸਕਦਾ ਕਿ ਡਰਾਈਵ ਸਲੋ ਕਰੋ ਤੇ ਵਿਜ਼ੀਬਿਲਟੀ ਦੇ ਹਿਸਾਬ ਨਾਲ ਗੱਡੀ ਡਰਾਈਵ ਕਰੋ, ਇਹ ਨਹੀਂ ਹੈਗਾ ਕਿ ਤੁਸੀਂ ਹੋਰ ਮਤ ਕਰੋ, ਤੇ ਆਪਣਾ ਜਿਹੜਾ ਮੋਟੇ ਕੱਪੜੇ ਪਾ ਕੇ ਆਪਣੇ ਸਿਹਤ ਦਾ ਖਿਆਲ ਰੱਖੋ ਤੇ ਬਚਾਅ ਕਰੋ ਆਪਣਾ ਵੀ।
ਬਿਲਕੁਲ, ਹੋਰ ਵੀ ਇੱਥੇ ਲੋਕ ਨੇ, ਉਹਨਾਂ ਨਾਲ ਗੱਲ ਕਰਦੇ ਨੇ। ਕਿਵੇਂ ਦੇਖਦੇ ਹੋ ਜਿਹੜੀ ਸਰਦੀ ਪਈ ਹੈ ਤੇ ਉਹਦੇ ਲਈ ਕਿਵੇਂ ਬਚਾਅ ਕਰਨਾ ਪੈ ਰਿਹਾ ਤੁਹਾਨੂੰ?
कपड़ा ਪਾ ਕੇ रखो, फिर अपना बचाव रखो, और क्या।
ਤੇ ਅੱਗ ਦਾ ਸਹਾਰਾ ਲੈਣਾ ਪੈ ਰਿਹਾ?
हाँ, आग तो सहारा लेना ही पड़ेगा।
ਤੇ ਲੱਗ ਰਿਹਾ ਹੈ ਕਿ ਆਉਣ ਵਾਲੇ ਮੌਸਮ ਦੇ ਵਿੱਚ ਹੋਰ ਗਿਰਾਵਟ ਦਰਜ ਹੁੰਦੀ ਹੈ ਤੇ ਬਚਾਅ ਲਈ ਜਿਹੜਾ ਹੁਣ ਲੋਕਾਂ ਨੂੰ ਇੱਥੇ ਗਰਮ ਕੱਪੜੇ ਪਾਣੇ ਪੈ ਰਹੇ ਤੇ ਹੁਣ ਅੱਗ ਵੀ ਜਿਹੜੀ ਸਿੱਕਣੀ ਪਏਗੀ।
हाँ हाँ, सेकना पड़ेगा, क्यों नहीं। आग वो अब जो अपना सेफ्टी रखो बढ़िया से।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅੱਗ ਬਾਲ ਕੇ ਬੈਠੇ ਹੋਏ ਨੇ ਲੋਕ, ਉੱਥੇ ਹੀ ਗਰਮ ਗਰਮ ਚਾਹ ਦਾ ਸਵਾਦ ਵੀ ਲਿਆ ਜਾ ਰਿਹਾ ਹੈਗਾ ਆ। ਔਰ ਇੱਥੇ ਜਿਹੜੇ ਲੋਕ ਆਏ ਨੇ ਚਾਹ ਪੀਣ, ਉਹਨਾਂ ਨਾਲ ਵੀ ਗੱਲ ਕਰਦੇ। ਸਰ, ਕਿਵੇਂ ਦੇਖਦੇ ਹੋ ਕਿ ਹੁਣ ਜਿਹੜਾ ਟੈਂਪਰੇਚਰ ਗਿਰਾਵਟ ਦਰਜ ਹੋ ਰਹੀ ਹੈ, ਮੌਸਮ ਦੇ ਵਿੱਚ ਧੁੰਦ ਪੈ ਰਹੀ ਹੈਗੀ ਹੈ, ਧੁੰਦ ਕਾਰਨ ਵਿਜ਼ਿਬਿਲਟੀ ਘਟ ਰਹੀ ਹੈ, ਤੇ ਕਿਵੇਂ ਦੇਖ ਰਹੇ ਹੋ ਲੋਕਾਂ ਨੂੰ ਕਿਵੇਂ ਬਚਾਅ ਕਰਨਾ ਚਾਹੀਦਾ ਹੈ?
ਬਚਾਓ ਕਿੱਦਾਂ, ਕਿਸ ਤਰ੍ਹਾਂ ਤੇ ਕਹਿੰਦੇ ਬਚਾਓ ਤਾਂ ਬਚਾਓ ਹੀ ਆ ਜੀ, ਧੁੰਦ ਦਾ ਕਰਕੇ ਜ਼ਿਆਦਾ ਹੈ ਜੀ।
ਧੁੰਦ ਕਿਉਂਕਿ ਹੁਣ ਜਿਹੜੀ ਜਲੰਧਰ 'ਚ ਦੇਖਣ ਨੂੰ ਮਿਲੀ ਹੈ, ਹਾਲਾਂਕਿ ਅੱਗੇ ਰੋਜ਼ ਸਵੇਰੇ ਸੂਰਜ ਚੜ੍ਹਦਾ ਸੀ ਤੇ ਘੱਟੋ ਘੱਟ ਨੌ ਵਜੇ ਤੱਕ ਧੁੱਪ ਨਜ਼ਰ ਆਉਂਦੀ, ਲੇਕਿਨ ਅੱਜ ਤਾਂ ਚਾਦਰ ਹੀ ਧੁੰਦ ਦੀ ਪਈ ਹੈ।
ਨਹੀਂ, ਅੱਜ ਤੋਂ ਬਾਰਾਂ ਇੱਕ ਵਜੇ ਤੱਕ ਧੁੰਦ ਹੀ ਰਹਿਣੀ ਹੈ।
ਇਹ ਵੈਸੇ ਵੀ ਭਾਜੀ ਸ਼ੁਕਰ ਕਿਤੇ ਠੰਡ ਆਈ ਆ, ਨਹੀਂ ਤਾਂ ਠੰਡ ਹੀ ਨਹੀਂ ਇੰਨੇ ਦਿਨਾਂ ਦੀ ਦੇਖਣ ਨੂੰ ਨਸੀਬ ਹੋਈ।
ਠੰਡ ਆਈ, ਹਾਂ। ਆ ਪਹਿਲੀ ਵਾਰ ਹੁਣ ਧੁੰਦ ਹੋਈ ਆ।
ਅੱਜ ਪਹਿਲੀ ਅੱਜ ਹੀ ਤਾਂ ਥੋੜੀ ਠੰਡ ਹੋਈ ਆ, ਨਹੀਂ ਤਾਂ ਦੁਪਹਿਰ ਨੂੰ ਤਾਂ ਇਦਾਂ ਲੱਗਦਾ ਖਰੇ ਜੂਨ ਦਾ ਮਹੀਨਾ ਹੀ ਆ।
ਪਰ ਫਿਰ ਵੀ ਫਰਕ ਜਿਹੜਾ ਪੈ ਰਿਹਾ ਹੈਗਾ ਤੁਹਾਨੂੰ ਲੱਗਦਾ ਮੌਸਮ?
ਚਲੋ ਇਹ ਭਾਜੀ ਰੋਡ ਸਾਈਡ ਜਿਹੜਾ ਵਾ ਉਹ 'ਚ ਦਿੱਕਤ ਆ ਜਿਹੜੀ ਆਪਾਂ ਡਰਾਈਵਿੰਗ ਕਰਨੀ ਆ, ਅਦਰਵਾਈਜ਼ ਤਾਂ ਥੋੜੀ ਜੀ ਠੰਡ ਤਾਂ ਬਣਦੀ ਆ ਭਾਜੀ।
ਹਾਂ,
ਦਸੰਬਰ ਦੇ ਐਂਡਲੇ ਦਿਨ ਚੱਲਦੇ ਪਏ ਆ, ਥੋੜੀ ਬਹੁਤੀ ਤਾਂ ਠੰਡ ਬਣਦੀ ਆ। ਬਾਕੀ ਹਰ ਇੱਕ ਬੰਦੇ ਨੂੰ ਆਪਣੀ ਸੇਫਟੀ ਰੱਖਣੀ ਚਾਹੀਦੀ, ਜਿੱਥੇ ਜ਼ਿਆਦਾ ਧੁੰਦ ਆ ਪਾਰਕਿੰਗ ਸੈਂਸਰ ਚਲਾਣੇ ਚਾਹੀਦੇ ਆ। ਠੀਕ ਹੈ ਜੀ, ਬਚਾ ਚ ਹੀ ਬਚਾਇਆ।
ਤੇ ਜਿੱਦਾਂ ਹੁਣ ਅੱਗ ਬਾਲ ਕੇ ਲੋਕ ਹੱਥ ਸੇਕ ਰਹੇ ਨੇ, ਲੱਗ ਰਿਹਾ ਕਿ ਹੁਣ ਅੱਗ ਦਾ ਸਹਾਰਾ ਵੀ ਲੈਣਾ ਹੀ ਪਏਗਾ।
ਉਹ ਆਪਣੀ ਆਪਣੀ ਮਰਜ਼ੀ, ਜਿਹਨੂੰ ਜਿੱਦਾਂ ਜਿੱਦਾਂ ਸਹੂਲਤ ਮਿਲਦੀ ਉੱਦਾਂ ਲੈ ਰਹੇ ਆ ਅਗਲੇ, ਜਿੱਦਾਂ ਜਿਹਨੂੰ ਕੰਫਰਟੇਬਲ ਆ।
ਪਰ ਫਿਰ ਵੀ ਦੇਖਦੇ ਹੋ ਕਿ ਬਹੁਤ ਸਾਲਾਂ ਬਾਅਦ ਜਿਹੜਾ ਇੱਕ ਪਹਿਲਾਂ ਦਾ ਟੈਂਪਰੇਚਰ ਡਾਊਨ ਹੋਣਾ ਤਾਂ ਸ਼ੁਰੂ ਹੋ ਗਿਆ ਸੀਗਾ, ਧੁੰਦਾਂ ਦਾ ਜਿਹੜਾ ਸੀਗਾ ਅੱਗੇ, ਕਿਉਂਕਿ ਦਸੰਬਰ ਦੇ ਐਂਡ ਤੇ ਜਾ ਕੇ ਪੈਂਦੀ, ਹੁਣ ਥੋੜਾ ਵਿਚਕਾਰ ਪੈ ਗਈ ਹੈ ਤੇ ਉਹਨਾਂ ਲੱਗ ਰਿਹਾ ਕਿ ਫਰਕ ਹੋਏਗਾ ਹੁਣ ਤਾਂ।
ਨਹੀਂ ਨਹੀਂ ਭਾਜੀ, ਸਗੋਂ ਐਤਕੀ ਲੇਟ ਪਈ ਠੰਡ ਮੇਰੇ ਹਿਸਾਬ ਨਾਲ ਤਾਂ। ਅਸੀਂ ਤਾਂ ਨਹੀਂ ਤਾਂ ਦਸੰਬਰ ਦੇ ਸਟਾਰਟਿੰਗ 'ਚ ਧੁੰਦਾਂ ਪੈਣੀਆਂ ਪਿੰਡਾਂ 'ਚ ਤਾਂ।
ਵੈਸੇ ਤਾਂ ਦੋ ਮਹੀਨੇ ਠੰਡ ਹੀ
ਤੇ ਪਿੰਡਾਂ 'ਚ ਵੀ
ਹਾਂ,
ਰਹਿਣੀ ਹੈ।
ਨਹੀਂ ਪੈ ਰਹੀਆਂ ਸੀ,
ਪਿੰਡਾਂ 'ਚ ਵੀ ਨਹੀਂ ਪੈ ਰਹੀਆਂ ਸੀ, ਬਹੁਤ ਮਾਈਨਰ ਅੱਜ ਤੋਂ ਹੋਈ, ਅੱਜ ਪਹਿਲੇ ਦਿਨ ਹੀ ਫਸਟ ਡੇ ਆ ਕਿ ਪਈ ਆ।
ਮਤਲਬ ਹੁਣ ਪੈਣੀ ਸ਼ੁਰੂ ਹੋ ਗਈ ਹੈ।
ਪਿਛਲੇ ਸਾਲ ਵੀ ਇਦਾਂ ਹੋਈ ਸੀ, ਦੋ ਮਹੀਨੇ ਪੈਣੀ ਪੈਣੀ ਹੈ ਇਹ।
ਹੂੰ
ਇਹ ਦੋ ਮਹੀਨੇ ਹੁਣ ਠੰਡ ਦੀ ਹੈ।
ਬਿਲਕੁਲ। ਸੋ ਲੋਕ ਕਹਿ ਰਹੇ ਨੇ ਕਿ ਜਿਹੜਾ ਇੱਥੇ ਧੁੰਦ ਜਿਹੜੀ ਪੈ ਰਹੀ ਹੈ ਤੇ ਉਹ ਤੋਂ ਹੀ ਬਚਾਵ ਲਈ ਹਰ ਤਰ੍ਹਾਂ ਦੀ ਚੀਜ਼ ਜਿਹੜੀ ਯੂਜ਼ ਹੋ ਸਕਦੀ ਉਹ ਕਰ। ਇੱਥੇ ਚਾਹ ਜਿਹੜੇ ਬਣਾਉਂਦੇ ਨੇ ਅੰਕਲ, ਉਹਨਾਂ ਨਾਲ ਵੀ ਗੱਲ ਕਰਦੇ। ਸਰ, ਕਿਵੇਂ ਚਾਹ ਦਾ ਆਰਡਰ ਵੱਧ ਗਿਆ ਹੁਣ?
ਹਾਂਜੀ, ਉਹ ਕੋਈ ਨਹੀਂ ਵਧੀਆ ਹਜੇ ਤਾਂ ਆਈ ਜਾਣ। ਹਾਂ,
ਨਹੀਂ, ਲੋਕ ਆ ਹੱਥ ਸੇਕ ਰਹੇ ਨੇ ਇੱਥੇ ਆ ਕੇ, ਤੁਹਾਡੇ ਕੋਲ ਚਾਹ ਵੀ ਪੀ ਰਹੇ ਨੇ।
ਉਹ ਨਹੀਂ ਕੁਛ, ਉਹ ਐਵੇਂ ਉਹ ਇਕੱਠ ਹੀ ਆ, ਹੋਰ ਕੁਛ ਨਹੀਂ ਹੈਗਾ ਹਜੇ।
ਹਾਂਜੀ,
ਇਹਦਾ ਪੰਜ ਰੁਪਈਏ।
ਪਰ ਠੰਡ ਦੇਖਣ ਨੂੰ ਤਾਂ ਮਿਲ ਰਹੀ ਅੱਜ ਕਿ ਨਹੀਂ?
ਉਹ ਠੰਡ ਤਾਂ ਮਿਲਦੀ ਰਹੀ ਆ, ਠੰਡ ਦੇਖਣ ਨੂੰ ਮਿਲਦੀ ਰਹੀ ਆ।
ਸੋ ਲੋਕਾਂ ਦਾ ਕਹਿਣਾ ਹੈ ਕਿ ਪਹਿਲੇ ਸੀਜ਼ਨ ਦੀ ਜਿਹੜੀ ਉਹਨਾਂ ਨੇ ਧੁੰਦ ਦੇਖੀ ਹੈ ਜਲੰਧਰ ਦੇ ਵਿੱਚ, ਚਾਹੇ ਜਲੰਧਰ ਦੇ ਬਾਹਰ ਦੇ ਇਲਾਕੇ 'ਚ, ਸ਼ਹਿਰ ਦੇ ਇਲਾਕੇ ਆ। ਔਰ ਟਾਈਮ ਜਿਹੜਾ ਇਸ ਸਮੇਂ ਸਵਾ ਨੌ ਹੋ ਚੁੱਕੇ ਨੇ ਔਰ ਸਵਾ ਨੌ ਦੇ ਵਿੱਚ ਦੇਖ ਸਕਦੇ ਹੋ ਕਿ ਹਜੇ ਤੱਕ ਧੁੰਦ ਜਿਹੜੀ ਦਿਖਾਈ ਦੇ ਰਹੀ ਹੈ, ਸੂਰਜ ਦਿਖਾਈ ਨਹੀਂ ਦੇ ਰਿਹਾ ਹੈਗਾ। ਔਰ ਇਹ ਪਹਿਲੀ ਜਿਹੜੀ ਧੁੰਦ ਹੈਗੀ ਹੈ ਇਸ ਸਰਦੀ ਦੇ ਸੀਜ਼ਨ ਦੀ, ਉਹ ਜਲੰਧਰ 'ਚ ਦੇਖਣ ਨੂੰ ਮਿਲੀ ਹੈ। ਤੇ ਲੋਕ ਹੁਣ ਇਹ ਕਹਿ ਰਹੇ ਨੇ ਕਿ ਆਪਣਾ ਬਚਾਅ ਕਰਨ, ਪਾਰਕਿੰਗ ਸੈਂਸਰ ਜਿਹੜੇ ਨੇ ਉਹ ਯੂਜ਼ ਕਰਨ, ਹੈਡਲਾਈਟ ਯੂਜ਼ ਕਰਨ, ਆਉਣ ਜਾਣ ਵਾਲੇ ਜਿਹੜੇ ਰਾਹਗੀਰ ਨੇ, ਜਿਹੜੇ ਗੱਡੀਆਂ ਡਰਾਈਵ ਕਰਦੇ ਨੇ, ਉਹ ਸੰਭਲ ਕੇ ਗੱਡੀਆਂ ਚਲਾਉਣ, ਕਿਉਂਕਿ ਧੁੰਦ ਦੇ ਕਾਰਨ ਵਿਜ਼ਿਬਿਲਟੀ ਘਟਦੀ ਹੈ। ਜੇ ਸਪੀਡ ਜ਼ਿਆਦਾ ਹੋਈ ਤਾਂ ਦੁਰਘਟਨਾ ਵੀ ਘਟ ਸਕਦੀ ਹੈ। ਫਿਲਹਾਲ ਜਿਹੜਾ ਬਚਾਅ 'ਚ ਹੀ ਬਚਾਅ ਰਹੇਗਾ ਤੇ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਹੋਰ ਕਿੰਨਾ ਟੈਂਪਰੇਚਰ ਘਟਦਾ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਸੁਖਵਿੰਦਰ ਦਾ ਦਵਿੰਦਰ ਕੁਮਾਰ, ਜਲੰਧਰ।